ਬਸ ਹੁਣ ਦੋ ਘੰਟੇ ਇੱਥੇ ਲਗਾਵਾਂਗੇ ਜੀ। ਇਹ ਰੋਡ ਸ਼ੋਅ ਛੇ ਤੋਂ ਪਹਿਲਾਂ ਖਤਮ ਕਰਨਾ ਹੈਗਾ। ਪਟਿਆਲੇ ਰੋਡ ਸ਼ੋਅ ਕਰ ਲਿਆ, ਰਾਜਪੁਰ ਕਰ ਲਿਆ, ਸਮਾਣੇ ਕਰ ਲਿਆ ਜੀ, ਹੁਣ ਚੌਥਾ ਰੋਡ ਸ਼ੋਅ ਇੱਥੇ ਹੈਗਾ ਜੀ। ਬਹੁਤ ਧੰਨਵਾਦੀ ਹਾਂ ਮੀਡੀਆ ਭਰਾਵਾਂ ਦੇ, ਬਹੁਤ ਧੰਨਵਾਦੀ ਹਾਂ ਲੋਕਾਂ ਦੇ ਜਿਨ੍ਹਾਂ ਨੇ ਭਰਪੂਰ ਸਹਿਯੋਗ ਦਿੱਤਾ ਸਾਰੀ ਮੁਹਿੰਮ ਦੇ ਦੌਰਾਨ। ਔਰ ਅੱਜ ਵੀ ਜੋ ਲੋਕਾਂ ਦਾ ਉਤਸ਼ਾਹ ਹੈ ਨਾਭੇ, ਤੁਸੀਂ ਦੇਖ ਸਕਦੇ ਹੋ ਲੋਕ ਕਿੰਨੇ ਮਤਲਬ ਉਤਸ਼ਾਹ ਵਿੱਚ ਨੇ, ਲੋਕ ਕਿੰਨੇ ਸ਼ੌਕ ਨਾਲ ਮਿਲਦੇ ਨੇ। ਉਮੀਦ ਹੈ ਕਿ ਆਪਾਂ ਇਹ ਸੀਟ ਚੰਗੇ ਮਾਰਜਨ ਨਾਲ ਕੱਢਾਂਗੇ।
ਮੋਦੀ ਲਾਸਟ ਵਾਰੀ ਕਹਿ ਕੇ ਕਹਿੰਦਾ ਇਸ ਵਾਰੀ ਇਹ ਜਿਹੜਾ ਗੱਠ ਜੋੜ ਆ ਉਹਦਾ ਫੁੱਕ ਨਿਕਲ ਜਾਣੀ ਹੈ, ਕਿਸ ਤਰ੍ਹਾਂ ਦੇਖਦੇ ਹੋ?
ਜਿਹੜਾ ਇੰਡੀਆ ਦਾ ਇੰਡੀਆ ਦਾ ਨਹੀਂ ਨਹੀਂ ਬਹੁਤ ਭੁਲੇਖੇ ਦਾ ਸ਼ਿਕਾਰ ਹੈ। ਸਾਰੇ ਜਿਹੜੇ ਮੀਡੀਆ ਵਿਸ਼ਲੇਸ਼ਕ ਹੈ, ਉਹ ਦੱਸ ਰਹੇ ਨੇ ਕਿ ਇੰਡੀਆ ਅਲਾਇੰਸ ਦੀ ਜਿਹੜੀ ਬਹੁ- ਬਹੁਮਤ ਆ ਰਿਹਾ ਜੀ ਔਰ ਮੋਦੀ ਚਾਰ ਨੂੰ ਜਾ ਰਿਹਾ ਜੀ। ਮੋਦੀ ਚਾਰ ਦਾ ਬਿਸਤਰਾ ਗੋਲ ਹੋ ਰਿਹਾ ਮੋਦੀ ਦਾ।
ਅੱਜ ਦਾ ਰੋਡ ਸ਼ੋਅ ਬਹੁਤ ਹੀ ਵਧੀਆ ਹੋਣਾ, ਕਿਉਂਕਿ ਇੱਕ ਦਿਨ ਰਹਿ ਗਿਆ ਸੀ, ਅੱਜ ਲਾਸਟ ਆ, ਤੇ ਇਹਦਾ ਜਿਹੜਾ ਮੈਸੇਜ ਲੋਕਾਂ ਦੇ ਵਿੱਚ ਬਹੁਤ ਵਧੀਆ ਜਾਊ ਤੇ dr dharamvir gandhi ਜੀ ਚਾਰ ਤਰੀਕ ਨੂੰ ਵੱਡੇ ਮਾਰਜਨ ਨਾਲ ਜਿੱਤਣਗੇ।
ਮੋਦੀ ਦੀ ਰੈਲੀਆਂ ਦਾ ਕਿੰਨਾ ਕੁ ਅਸਰ ਲੱਗਦਾ ਜੀ?
ਮੋਦੀ ਚਾਰ ਤੱਕ ਜਿੰਨੇ ਮਰਜ਼ੀ ਜੋਬ ਲਾ ਲੈ, ਚਾਰ ਤੋਂ ਬਾਅਦ ਲੋਕਾਂ ਨੇ ਭਜਾ ਦੇਣਾ ਮੋਦੀ ਨੂੰ।
ਆ ਤੁਹਾਨੂੰ ਤੁਹਾਡੇ ਸਾਹਮਣੇ ਆ ਸਾਰਾ ਅੱਜ ਪੂਰਾ ਨਾਭਾ ਹਲਕਾ ਤੇ ਗਾਂਧੀ ਜੀ ਦੇ ਨਾਲ ਆ। ਕੱਲਾ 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 ਸ਼ਹਿਰ ਦਾ ਦੁਕਾਨਦਾਰ ਬੰਦਾ ਵੀ ਬਾਹਰ ਨਿਕਲ ਕੇ ਨਹੀਂ ਧੁੱਪ ਦੇ ਵਿੱਚ ਖੜਾ ਗਾਂਧੀ ਜੀ ਦੇ ਸਵਾਗਤ। ਇਹ ਤਾਂ ਇੱਕ ਤਰਫਾ ਜਿੱਤ ਆ।
ਆ ਮੋਦੀ ਜੀ ਲਗਾਤਾਰ ਰੈਲੀਆਂ ਕਰ ਰਹੇ ਨੇ, ਕੀ ਲੱਗਦਾ ਅਸਰ ਹੋਊਗਾ?
ਦੇਖੋ, ਮੈਂ ਇੱਕ ਗੱਲ ਕਹਿਣਾ ਚਾਹੁੰਦਾ ਵੀ ਜਿਹੜੀ ਕਾਂਗਰਸ ਕਾਂਗਰਸ ਨੇ ਇੱਕ ਜਿਹੜੀ ਮਤਲਬ ਮੋਦੀ ਜੀ ਦੀ ਦੇਸ਼ ਦੇ ਅੱਗੇ ਪਿਕਚਰ ਜਿਹੜੀ ਉਹਨਾਂ ਦੀ ਕਲੀਅਰ ਕੀਤੀ ਆ, ਤੇ ਉਹਦੇ ਤੋਂ ਬੁਖਲਾਏ ਹੋਏ ਨੇ ਉਹ। ਉਹਨਾਂ ਨੂੰ ਆਪਣੀ ਹਾਰ ਦਿਖ ਰਹੀ ਆ ਪੰਜਾਬ ਦੇ ਵਿੱਚ। ਉਹਨਾਂ ਨੂੰ ਪਤਾ ਵੀ ਅਸੀਂ ਚੰਗੀ ਤਰ੍ਹਾਂ ਨਾਲ ਬੀਜੇਪੀ ਉੱਗ ਜਾਣੀ ਹੈ, ਤੇ ਇਸ ਲਈ ਪੰਜਾਬ ਦੇ ਵਿੱਚ ਬਾਰ-ਬਾਰ ਆ ਕੇ ਉਹਨਾਂ ਨੂੰ ਲੋੜ ਮਹਿਸੂਸ ਹੋ ਰਹੀ ਰੈਲੀ ਕਰਨ ਦੀ। ਪਰ ਇਹ ਰੈਲੀ ਨਾਲ ਕੁਝ ਅਸਰ ਨਹੀਂ ਹੋਣਾ, ਬੇਤੁਕੇ ਬਿਆਨ ਨੇ। ਇਹ ਚਾਰ ਸੌ ਪਾਰ ਨਹੀਂ, ਜਮੀ ਪਾਰ ਜਾਣਗੇ ਜੀ, ਇਹ ਬਿਲਕੁਲ ਹੀ ਪਾਰ ਹੋ ਜਾਣਗੇ। ਚਾਰ ਸੌ ਪਾਰ ਤਾਂ ਹਾਂ, ਜਮੀ ਜਮੀ ਪਾਰ ਹੋ ਜਾਣਗੇ। ਤੇ ਬੁਖਲਾਹਟ ਆ, ਰੋਜ਼ ਮਤਲਬ ਬੇਤੁਕੇ ਬਿਆਨ ਦੇ ਰਹੇ ਨੇ ਜਿਹਦਾ ਕੋਈ ਸਿਰ ਮੂੰਹ ਨਹੀਂ। ਕਹਿੰਦੇ ਕਾਂਗਰਸ ਤੁਹਾਡੇ ਲੇਡੀਜ਼ ਨੂੰ ਕਹਿੰਦੇ ਨੇ ਵੀ ਤੁਹਾਡਾ ਅ, ਮੰਗਲ ਸੂਤਰ ਖੋਹ ਲੈਣਗੇ ਜਾਂ ਤੁਹਾਡੇ ਘਰੋਂ ਮੱਝਾਂ ਖੋਲ ਕੇ ਲੈ ਕੇ ਜਾਣਗੇ। ਇੱਕ ਦੇ ਬਿਆਨ ਦਿੰਦਾ ਤੇ ਬੁਖਲਾਹਟ ਹੀ ਹੋਰ।